ਸੋ ਅੱਜ ਮੈਂ ਤੁਹਾਨੂੰ ਅੰਬਾਲਾ ਛਾਵਨੀ ਜਿਹੜਾ ਰੇਲਵੇ ਸਟੇਸ਼ਨ, ਉਹਦੇ ਬਾਰੇ ਜਾਣਕਾਰੀ ਦਊਂ। ਮੈਂ ਅੰਬਾਲਾ ਕੈਂਟ ਦੇ ਰੇਲਵੇ ਸਟੇਸ਼ਨ ਤੇ ਪਹੁੰਚਿਆ ਹੋਇਆ ਹੈਗਾ। ਇਹ
ਉਹ ਆਪਾਂ ਇਸ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਦਾ ਇਤਿਹਾਸ ਦੀ ਗੱਲ ਕਰੀ ਤੇ ਇਤਿਹਾਸ ਦਾ ਜਿਹੜਾ ਪਿਛੋਕੜ ਆ, ਉਹ ਗਾਇਜ਼ ਇਸ ਤਰ੍ਹਾਂ ਹੈ। ਅੰਬਾਲਾ ਕੈਂਟ ਰੇਲਵੇ ਸਟੇਸ਼ਨ ਜਿਹੜਾ ਕੰਟੋਨਮੈਂਟ ਜੰਕਸ਼ਨ ਆ ਇਹ, ਜਿਸ ਦਾ ਜਿਹੜਾ ਕੋਡ ਆ, ਸਟੇਸ਼ਨ ਕੋਡ ਆ, ਯੂ ਐਮ ਬੀ ਆ ਜੀ। ਤੇ ਭਾਰਤ ਦੇ ਸਭ ਤੋਂ ਪ੍ਰਾਚੀਨ ਅਤੇ ਵਿਅਸਤ ਜੰਕਸ਼ਨ ਸਟੇਸ਼ਨਾਂ ਵਿੱਚੋਂ ਇੱਕ ਆ ਜੀ ਇਹ। ਇਹ ਸਟੇਸ਼ਨ ਜਿਹੜਾ ਸੀ ਅਠਾਰਾਂ ਸੌ ਅਠਾਹਠ ਵਿੱਚ ਇਸ਼ਤਿਹਾਰਤ ਤੌਰ ਤੇ ਕਾਇਮ ਹੋਇਆ ਸੀ, ਜਦੋਂ ਭਾਰਤ ਵਿੱਚ ਰੇਲਵੇ ਨੈਟਵਰਕ ਦਾ ਜਾਲ ਫੈਲਾਇਆ ਜਾ ਰਿਹਾ ਸੀ। ਤੇ ਜਿਹੜੀ ਇਹਦੀ ਭੂਗੋਲਿਕ ਸਥਿਤੀ ਹੈ ਜੀ, ਉਹ ਇਸ ਤਰ੍ਹਾਂ: ਇਹ ਸਟੇਸ਼ਨ ਜਿਹੜਾ ਅੰਬਾਲਾ, ਜ਼ਿਲ੍ਹਾ ਹਰਿਆਣਾ ਵਿੱਚ ਸਥਿਤ ਹੈ ਜੀ ਅਤੇ ਅੰਬਾਲਾ ਛਾਵਨੀ ਕੰਟੋਨਮੈਂਟ ਦੇ ਇਲਾਕੇ ਵਿੱਚ ਆਉਂਦਾ। ਇਹ ਸਟੇਸ਼ਨ ਉੱਤਰੀ ਰੇਲਵੇ, ਨਾਰਦਰਨ ਰੇਲਵੇ ਦਾ ਜਿਹੜਾ ਜ਼ੋਨ ਆ ਤੇ ਅੰਬਾਲਾ ਡਿਵੀਜ਼ਨ ਦਾ ਮੁੱਖ ਜਿਹੜਾ ਉਹ ਸਟੇਸ਼ਨ ਆ ਜੀ। ਤੇ ਜੇ ਆਪਾਂ ਇਹਦੀ ਮਹੱਤਤਾ ਦੀ ਗੱਲ ਕਰੀਏ, ਅੰਬਾਲਾ ਸਟੇਸ਼ਨ ਇੱਕ ਜਿਹੜਾ ਵੱਡਾ ਜੰਕਸ਼ਨ ਭਾਰਤ ਦੇ ਉੱਤਰੀ ਹਿੱਸੇ ਦੇ ਕਈ ਪ੍ਰਮੁੱਖ ਰੇਲ ਰੂਟਾਂ ਨੂੰ ਆਪਸ ਵਿੱਚ ਜਿਹੜਾ ਜੋੜਦਾ ਜੀ, ਜਿਵੇਂ ਕਿ ਦਿੱਲੀ ਅੰਬਾਲਾ ਕਟਰਾ ਰੂਟ ਹੋ ਗਿਆ, ਅੰਬਾਲਾ ਲੁਧਿਆਣਾ ਰੂਟ ਹੋ ਗਿਆ ਜੀ, ਅੰਬਾਲਾ ਸਹਾਰਨਪੁਰ ਰੂਟ ਤੇ ਅੰਬਾਲਾ ਚੰਡੀਗੜ੍ਹ ਰੂਟ। ਇਹ ਸਟੇਸ਼ਨ ਜਿਹੜਾ ਜੀ ਰੋਜ਼ਾਨਾ ਲਗਭਗ ਤਿੰਨ ਸੌ ਤੋਂ ਵੱਧ ਟ੍ਰੇਨਾਂ ਇੱਥੇ ਆਵਾ ਆਵਾਜਾਈ ਲਈ ਦੇਖੀਆਂ ਜਾ ਸਕਦੀਆਂ ਨੇ। ਤਿੰਨ ਸੌ ਯਾਨੀ ਕਿ ਟ੍ਰੇਨਾਂ ਇੱਥੋਂ ਲੰਘਦੀਆਂ, ਆਉਂਦੀਆਂ ਤੇ ਜਾਂਦੀਆਂ ਹੈਗੀਆਂ ਨੇ। ਤੇ ਸਟੇਸ਼ਨ ਕੋਡ ਤੁਹਾਨੂੰ ਮੈਂ ਯੂ ਐਮ ਬੀ ਦੱਸ ਦਿੱਤਾ। ਤੇ ਡਿਵੀਜ਼ਨ ਅੰਬਾਲਾ ਡਿਵੀਜ਼ਨ ਦਾ ਇਹ ਜਿਹੜੇ ਪਲੇਟਫਾਰਮ ਆ ਜੀ, ਉਹ ਅੱਠ ਪਲੇਟਫਾਰਮ ਨੇ ਤੇ ਇਲੈਕਟ੍ਰਿਕ ਇਹ ਪੂਰੀ ਤਰ੍ਹਾਂ ਦਰਸ਼ਕੋ ਹੋ ਚੁੱਕਿਆ। ਤੇ ਸ਼ੁਰੂਆਤ ਤੁਹਾਨੂੰ ਦੱਸੇ ਦਿੱਤੀ ਸੀ, ਸ਼ੁਰੂਆਤ ਸਾਲ ਸੀ ਅਠਾਰਾਂ ਸੌ ਅਠਾਹਠ। ਲੱਖਾਂ ਵਿੱਚ ਜਿਹੜੇ ਰੋਜ਼ਾਨਾ ਯਾਤਰੀ ਇੱਥੋਂ ਸਫ਼ਰ ਉਹ ਕਰਦੇ ਆ। ਅੰਮ੍ਰਿਤ ਜਿਹੜਾ ਹੈ ਅੰਬਾਲਾ ਕੈਂਟ ਸਟੇਸ਼ਨ ਨੂੰ ਅੰਮ੍ਰਿਤ ਭਾਰਤ ਸਟੇਸ਼ਨ ਯੋਜਨਾ ਹੇਠ ਜਿਹੜਾ ਮਾਡਰਨ ਬਣਾਇਆ ਜਾ ਰਿਹਾ ਹੈਗਾ, ਹਜੇ ਵੀ ਚੱਲ ਰਿਹਾ ਕੰਮ। ਨਵੇਂ ਜਿਹੜੇ ਫੂਡ ਕੋਰਟ ਹੋ ਗਏ, ਏਸੀ ਵੇਟਿੰਗ ਹਾਲ ਹੋ ਗਏ, ਐਸਕੇਲੇਟਰ ਅਤੇ ਜਿਹੜੀ ਲਿਫਟਾਂ ਦੀ ਸਹੂਲਤ ਵੀ ਉਪਲਬਧ ਹੋ ਰਹੀ ਆ। ਤਕਰੀਬਨ ਲਿਫਟਾਂ ਤਾਂ ਲੱਗ ਵੀ ਰਹੀਆਂ ਨੇ, ਐਸ ਜਿਹੜਾ ਐਸਕੇਲੇਟਰ ਆ ਉਹ ਹਜੇ ਬਾਕੀ ਹੈਗਾ। ਇਹ ਜਿਹੜਾ ਖਾਸ ਗੱਲ ਇਹ ਹੈ ਜੀ, ਇਹ ਸਟੇਸ਼ਨ ਜਿਹੜਾ ਭਾਰਤੀ ਰੇਲਵੇ ਦੀ ਸਥਾਪਨਾ ਦੇ ਆਰੰਭਿਕ ਦੌਰ ਦੀ ਨਿਸ਼ਾਨੀ ਆ। ਸਭ ਤੋਂ ਵੱਡੀ ਗੱਲ ਇਹ ਆ, ਇਹ ਸਟੇਸ਼ਨ ਜਿਹੜਾ ਫੌਜੀ ਅਤੇ ਨਾਗਰਿਕ ਦੋ ਦੋਹਾਂ ਯਾਤਰੀਆਂ ਲਈ ਮਹੱਤਵਪੂਰਨ ਆ। ਤੇ ਇਹ ਸੀ ਇੱਥੇ ਦਾ ਇਤਿਹਾਸ। ਬਾਕੀ ਜਾਣਕਾਰੀ ਆ ਤੁਹਾਨੂੰ ਮੈਂ station Here is the history of Ambala Cantt, Ambala Cantt Cantonment Railway Station. History of Ambala Cantt Railway Station, Ambala Cantt Junction code U M B is one of the oldest and most important railway station in North India. It lies in the state of Haryana, near the border with Punjab. Historical now background. Established around eighteen seventy during the British rulers as part of the expansion of the Delhi Kalka line and uh, Ambala Ludhiana sec- section, by whom it was developed by the British colonial government as the strategic railway hub to serve both military and civilian purposes. Cantonment status. Since Ambala is a major military cantonment, the station was designed to support troop movement and defenses logistics. Major rail route: Delhi number one, Delhi Kalka line connected to Shimla via Kalka. Number two, Ambala Ludhiana Amritsar line. Number three, Ambala Saharanpur Dehradun line. Ambala and number four, Ambala Chandigarh line. It connects Punjab, Haryana, Himachal Pradesh, Uttar Pradesh, Delhi and Uttarakhand. Development and upgrade. Fully electrified, double line, eight platforms, uh, facilities, waiting rooms, escalators, foot overbridges, food stalls, water booths, and computerized ticket counters. Today, one of the top one hundred booking station of Indian Railway, a key junction in Northern Railway Zone. Handle hundred of passengers and uh, express trains daily. Okay, thanks. ये थी इंग्लिश और हिंदी पंजाबी में इसकी व्याख्या। Now thanks, please like, share and subscribe. Thank you.